ਮਲਾਇਕਾ ਅਰੋੜਾ ਜੋ ਹਮੇਸ਼ਾ ਫਿਟ ਅਤੇ ਔਨ ਟ੍ਰੈਂਡ ਰਹਿੰਦੀ ਹੈ, ਪਰ ਲੱਗਦਾ ਹੈ ਕਿ ਉਹਨਾਂ ਨੂੰ ਕੋਰਟ ਦਾ ਟ੍ਰੈਂਡ ਪਸੰਦ ਨਹੀਂ ਆਇਆ, ਕਿਉਂਕਿ ਉਹਨਾਂ ਨੇ ਇੱਕ ਹਾਈ ਪ੍ਰੋਫਾਈਲ ਕੇਸ ਦੇ ਵਿੱਚ ਗਵਾਹ ਵਜੋਂ ਪੇਸ਼ ਹੋਣਾ ਸੀ, ਪਰ ਮੈਡਮ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋਈ। ਮੁੰਬਈ ਦੀ ਅਦਾਲਤ ਨੇ ਕਿਹਾ ਇਨਫ is enough ਅਤੇ ਫਿਰ ਦੁਬਾਰਾ ਜ਼ਮਾਨਤੀ ਵਾਰੰਟ ਜਾਰੀ ਕੀਤਾ ਗਿਆ। ਦਰਅਸਲ ਇਹ ਮਾਮਲਾ ਹੈ ਸਾਰਾ ਦੋ ਹਜ਼ਾਰ ਬਾਰਾਂ ਦੀ ਹਾਈ ਵੋਲਟੇਜ ਲੜਾਈ ਦੇ ਨਾਲ ਸੰਬੰਧਿਤ ਹੈ, ਜਦੋਂ ਸੈਫ ਅਲੀ ਖਾਨ ਤੇ ਇੱਕ ਐਨ ਆਰ ਆਈ ਬਿਜ਼ਨਸਮੈਨ ਨਾਲ ਕੁੱਟਮਾਰ ਕਰਨ ਦੇ ਦੋਸ਼ ਲੱਗੇ ਸੀ ਅਤੇ ਉਸ ਸਮੇਂ ਕਰੀਨਾ ਕਪੂਰ ਖਾਨ, ਕਰਿਸ਼ਮਾ, ਅੰਮ੍ਰਿਤਾ ਤੇ ਸਾਡੀ ਫੈਸ਼ਨ ਕੁਈਨ ਮਲਾਇਕਾ ਅਰੋੜਾ ਸੈਫ ਦੇ ਨਾਲ ਹੋਟਲ ਦੇ ਵਿੱਚ ਮੌਜੂਦ ਸੀ। ਇਸ ਮਾਮਲੇ ਦੇ ਵਿੱਚ ਸੈਫ ਦੀ ਪਤਨੀ ਕਰੀਨਾ ਕਪੂਰ ਦੀ ਦੋਸਤ ਅੰਮ੍ਰਿਤਾ ਅਰੋੜਾ ਉਹਨਾਂ ਦੀ ਗਵਾਹ ਬਣੀ ਸੀ। ਇਸ ਮਾਮਲੇ ਦੇ ਵਿੱਚ ਅੰਮ੍ਰਿਤਾ ਅਰੋੜਾ ਨੇ ਬਿਆਨ ਦਿੱਤਾ ਸੀ ਕਿ ਜਦੋਂ ਇਹ ਘਟਨਾ ਵਾਪਰੀ ਤਾਂ ਉਸ ਸਮੇਂ ਹੋਟਲ ਦੇ ਵਿੱਚ ਅਸੀਂ ਵਧੀਆ ਟਾਈਮ ਸਪੈਂਡ ਕਰ ਰਹੇ ਸੀ, ਫਿਰ ਉਹ ਬਿਜ਼ਨਸਮੈਨ ਉੱਥੇ ਆ ਗਿਆ ਅਤੇ ਰੋਲਾ ਪਾਉਣ ਲੱਗਾ। ਫਿਰ ਸੈਫ ਨੇ ਵੀ ਉਸ ਤੋਂ ਮੁਆਫੀ ਮੰਗ ਲਈ ਅਤੇ ਉਹ ਵਿਅਕਤੀ ਉੱਥੋਂ ਚਲਾ ਗਿਆ। ਪਰ ਕੁਝ ਦੇਰ ਬਾਅਦ ਜਦੋਂ ਸੈਫ ਵਾਸ਼ਰੂਮ ਗਿਆ ਤਾਂ ਉਹ ਵਿਅਕਤੀ ਉੱਥੇ ਆ ਕੇ ਉਸ ਦੇ ਨਾਲ ਲੜਨ ਲੱਗ ਪਿਆ। ਉਹ ਸੈਫ ਦੇ ਨਾਲ ਲੜਿਆ ਤੇ ਬਾਅਦ ਦੇ ਵਿੱਚ ਉਹ ਸੈਫ ਦੇ ਕਮਰੇ ਦੇ ਵਿੱਚ ਵੀ ਗਿਆ ਤੇ ਉਸ ਦੇ ਉੱਤੇ ਹਮਲਾ ਕਰ ਦਿੱਤਾ। ਤਾਂ ਸਾਰਿਆਂ ਨੇ ਕਿਸੇ ਤਰ੍ਹਾਂ ਮਾਮਲੇ ਨੂੰ ਸ਼ਾਂਤ ਕਰਵਾਇਆ। ਹੁਣ ਉਡੀਕ ਹੈ ਮਲਾਇਕਾ ਅਰੋੜਾ ਦੀ ਜਦੋਂ ਗਵਾਹ ਵਜੋਂ ਪੇਸ਼ ਹੋਣਗੇ।